ਬਾਬਾ ਜੀ, ਤੁਹਾਡੇ ਦਿਲ 'ਚ ਕਦੀ ਕੋਈ ਐਵੇਂ ਦਾ ਖਿਆਲ ਆਇਆ ਕਿ ਮੈਂ ਵੀ ਇੰਡੀਆ ਹੁੰਦਾ ਜਾਂ ਕੋਈ ਮੁਹੱਬਤ ਤੁਹਾਡੇ ਦਿਲ 'ਚ ਆਈ ਹੋਵੇ ਕਿ ਮੈਂ ਉੱਧਰ ਚਲ ਜਾਂਦਾ?
ਉਹ ਕਾਈ ਗੱਲ ਏ ਮੁਹੱਬਤ।
ਪਛਤਾਵਾ ਤਾਂ ਨਹੀਂ ਕਿ ਤੁਹਾਨੂੰ ਵੀ ਮੈਂ ਨਹੀਂ ਗਿਆ?
ਨਹੀਂ ਨਹੀਂ, ਪਛਤਾਵਾ ਕਾਹਦਾ, ਜਦੋਂ ਇੱਥੇ ਰੱਬ ਨੇ ਰੋਟੀ ਇੱਥੇ ਲਿਖੀ ਦੀ ਹੈ, ਫੇਰ ਆਇਆ ਉੱਥੇ ਕੀ ਲੈਣ ਜਾਣਾ।
ਯਾਨੀ ਤੁਸੀਂ ਖੁਸ਼ ਹੋ ਉੱਥੇ ਰਹਿ ਕੇ?
ਖੁਸ਼ ਹਾਂ, ਖੁਸ਼। ਖੁਸ਼ ਕਿਉਂ ਨਹੀਂ ਹੋਣਾ, ਅਸੀਂ ਕਿੱਧਰ ਜਾ ਸਕਦਾ।
ਬਾਬਾ ਜੀ, ਉਂਝ ਹਕੂਮਤ ਵੱਲੋਂ ਤੁਹਾਨੂੰ ਜਿਹੜੀ ਕੋਈ ਮਿਲਦੀਆਂ ਨੇ ਸਹੂਲਤਾਂ, ਜਿਵੇਂ ਸਾਨੂੰ ਮੁਸਲਮਾਨਾਂ ਕੋਈ ਫਰਕ ਤਾਂ ਨਹੀਂ ਕਰਦੇ ਹਕੂਮਤ?
ਨਹੀਂ ਨਹੀਂ, ਹਕੂਮਤ ਚੰਗੀ ਹੈ, ਹਕੂਮਤ ਨਹੀਂ ਕੋਈ ਵੀ ਗੱਲ ਮਾੜੀ ਕਰਦੀ।
ਫਰਕ ਤਾਂ ਨਹੀਂ ਰੱਖਦੇ ਕਿ ਇਹ ਹਿੰਦੂ ਨੇ ਜੀ ਤੇ ਕਿਉਂਕਿ ਹਕੂਮਤ ਮੁਸਲਮਾਨਾਂ ਦੀ ਹੈ ਨਾ, ਜਿਵੇਂ ਉਧਰ ਹਿੰਦੂਆਂ ਦੀ ਹੈ।
ਨਹੀਂ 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 ਨਹੀਂ, ਉਹਨਾਂ ਨੇ ਨਹੀਂ ਨਹੀਂ, ਇਹ ਕਰਦੇ ਨਾ ਬਈ, ਐਵੇਂ ਅਸੀਂ ਆਖੀਏ।
ਅੱਛਾ ਅੱਛਾ, ਕੋਈ ਪਰੇਸ਼ਾਨੀ ਨਹੀਂ ਕਦੀ ਆਈ ਬਾਬਾ ਜੀ ਹੋਰ?
ਪਰੇਸ਼ਾਨੀ ਫਿਰ ਤੈਨੂੰ ਇਹੋ ਹੀ ਦੱਸਿਆ ਨਾ, ਜਿਹੜੀ ਅਵਾਮ ਹੈ ਉਹ ਤੇ ਪਰੇਸ਼ਾਨੀ ਲੈ ਕਰ ਲੈਂਦੀ ਹੈ ਵੇਲੇ ਜਦੋਂ ਮਤਲਬ ਕੋਈ ਔਖਾ ਟਾਈਮ ਆ, ਆ ਯਾਰ ਇਹ ਹਿੰਦੂ ਨੇ ਇਹਨਾਂ ਨੂੰ ਮਾਰ ਦੋ, ਉਹ ਕਰ ਦੋ, ਉਹ ਕਰ ਦੋ, ਉਹ ਤੇ ਫਿਰ ਕਰਦੇ ਆ।
ਬਾਬਾ ਜੀ, ਕਦੀ ਐਵੇਂ ਦਾ ਇੱਥੇ ਵਾਕਿਆ ਹੋਇਆ ਤੁਹਾਡੇ ਨਾਲ ਕਿ ਕਿਸੇ ਨੇ ਕਿਹਾ ਮੈਂ ਤੁਹਾਡੇ ਬਰਤਨ 'ਚ ਪਾਣੀ ਨਹੀਂ ਪੀਣਾ ਜਾਂ ਤੁਹਾਨੂੰ ਤੁਸੀਂ ਕਿਹਾ?
ਆਖਦੇ ਨੇ, ਕਈ ਆਖ ਦਿੰਦੇ ਨੇ।
ਆਖਦੇ ਨੇ ਕਿ ਆਪਣਾ ਬਰਤਨ।
ਅਵਾਮ, ਤੈਨੂੰ ਅਵਾਮ ਦੀ ਗੱਲ ਕਰਨਾ ਪਿਆ। ਆਖਦੇ ਅੱਛੇ ਵੀ ਹੈ ਨਾ ਲੋਕ, ਕਈ ਉਹ ਲੋਕ ਨੇ ਜਿਹੜੇ ਨਾਲ ਬਹਿ ਕੇ ਵੀ ਖਾਂਦੇ ਨੇ ਤੇ ਕਈ ਉਹ ਲੋਕ ਨੇ ਜਿਹੜੇ ਵੀ ਨਫ਼ਰਤ ਵੀ ਕਰਦੇ ਨੇ।
ਸਾਰੇ ਇੰਜ ਨੇ ਜਾਂ ਕੁਝ ਅੱਛੇ ਵੀ ਆਏ ਨੇ ਮੁਸਲਮਾਨ? ਖਾ ਲੈਂਦੇ ਨੇ।
ਅਸੀਂ ਕਿਉਂ ਆਖੀਏ?
ਤੁਹਾਡੇ ਦਿਲ 'ਚ ਨਹੀਂ ਨਫ਼ਰਤ ਮੁਸਲਮਾਨਾਂ ਵਾਸਤੇ? ਮਤਲਬ ਮੇਰੇ ਘਰ ਤੁਸੀਂ ਜਾਓ, ਮੈਂ ਤੁਹਾਨੂੰ ਕੁਛ ਆਇਆ ਤਾਂ ਖਾ ਲੋਗੇ ਮਸਲਨ ਤੁਸੀਂ?
ਤੂੰ ਤੇ ਇਹ ਗੱਲ ਆ ਨਾ, ਤੂੰ ਰੋਟੀ ਪਕਾ ਮੈਂ ਖਾਵਾਂਗਾ।
ਹੂੰ
ਜਿਹੜੀ ਗੱਲ ਤੈਨੂੰ ਮੈਂ ਅੱਗੇ ਦੱਸੀ ਹੈ ਨਾ ਤੇ ਤੁਹਾਡੀ ਹਾਂਡੀ ਜਿਹੜੀ ਹੈ ਨਾ, ਉਹਦੇ ਚ ਮੋਟਾ ਗੋਸ਼ਤ ਪੱਕਦਾ ਸੀ, ਮੋਟੇ ਗੋਸ਼ਤ ਦੇ ਨਾਲ।
ਹੂੰ ਹੂੰ ਤੁਸੀਂ ਨਹੀਂ ਖਾਂਦੇ, ਤੁਹਾਡੇ ਧਰਮ 'ਚ ਨਹੀਂ ਨਾ, ਗਾਂ ਹੋ ਗਈ ਜਾਂ ਕੋਈ ਵੀ ਹੋਵੇ ਬੰਦਾ।
ਹਾਂ, ਸਾਡੇ ਅਸੀਂ ਉਸ ਹਾਂਡੀ ਦਾ ਸਾਲਣ ਵੀ ਨਹੀਂ ਖਾਣਾ।
ਅੱਛਾ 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 ਬਾਬਾ ਜੀ, ਇਹਦੇ ਵਿੱਚ ਕੀ ਸੱਚਾਈ ਹੈ?
ਹਾਂਜੀ
ਕਈਆਂ ਕੋਲੋਂ ਨਾ ਮੈਂ ਸੁਣਿਆ ਕਿ ਆਂਦੇ ਨੇ ਜੀ ਕੁਛ ਹਿੰਦੂ ਐਵੇਂ ਦੇ ਹੈ ਨੇ ਕੋਈ ਉਹਨਾਂ ਦੇ ਕੋਈ ਚੌਂਤਰਾ, ਜਿੱਥੇ ਰੋਟੀ ਪਕਾਈ ਦੀ ਚੌਂਤਰਾ ਆਂਦੇ ਨਾ ਉਹਨੂੰ, ਚੁੱਲ੍ਹਾ ਜਿੱਥੇ ਹੁੰਦਾ ਉੱਥੇ ਮੁਸਲਮਾਨ ਬੱਚੇ ਚੱਲੇ, ਉਹ ਕਹਿੰਦੇ ਜੀ ਅਸੀਂ ਇਹਨੂੰ ਪਹਿਲਾਂ ਪੋਚਣਾ ਫਿਰ ਉਹ ਪਕਾਣੀ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਸੱਚਾਈ?
ਉਹ ਜ਼ਮਾਨਾ ਇੱਕ ਲੰਘ ਗਿਆ, ਉਹ ਲੰਘ ਗਏ ਨੇ ਜ਼ਮਾਨੇ।
ਅੱਛਾ ਅੱਛਾ
ਉਹ ਹੈ ਸਾਡੇ ਚ ਬਾਹਮਣ, ਉਹ ਅਸੀਂ ਉਹਨਾਂ ਨੂੰ ਮੰਨਦੇ ਰਹੇ ਤੇ ਉਹ ਕਰਦੇ ਰਹੇ ਨੇ ਇਸ ਤਰ੍ਹਾਂ।
ਅੱਛਾ ਅੱਛਾ, ਉਹ ਕਰਦੇ ਰਹੇ ਨੇ। ਅੱਛਾ ਅੱਛਾ।
ਹੁਣ ਕਿੱਥੇ, ਹੁਣ ਤੇ ਹੁਣ ਬਾਬੇ ਨਾਨਕ ਨੇ ਆ ਛੱਡਿਆ ਸਾਹਿਬ ਏਕੋ ਕਾਰ, ਏਕੋ ਕਾਰ, ਬਾਬੇ ਨਾਨਕ ਨੇ ਕਰ ਛੱਡਿਆ ਏਕੋ ਕਾਰ।
ਹੂੰ
ਕੋਈ ਮਜ਼ਹਬ ਨਹੀਂ, ਸਭ ਚੰਗਾ। ਮੰਦਾ ਕਿਸੇ ਨੂੰ ਕਹੋ, ਸਭ ਨੂੰ ਚੰਗਾ ਹੀ ਕਹੋ।
ਹੂੰ ਹੂੰ ਆਪ ਚੰਗਾ ਸਾਰੇ ਚੰਗੇ।
ਹਾਂ
ਉਹ ਬਈ ਯਾਰ ਧਰਮਾਂ ਧੁਰਮਾਂ 'ਚ ਹੁੰਦੇ ਨੇ, ਭਾਵੇਂ ਕੋਈ ਵੀ ਧਰਮ ਨਾ ਉਹਦੇ ਵਿੱਚ ਮਾੜੇ ਚੰਗੇ ਤਾਂ ਫਿਰ ਹੁੰਦੇ ਹੀ ਹੁੰਦੇ ਨੇ, ਦੋਨੋਂ ਘਰਾਂ 'ਚ ਹੁੰਦੇ ਨੇ, ਇੱਕ ਘਰ ਦੇ ਵਿੱਚ ਵੀ ਹੁੰਦੇ ਨੇ।
ਹਾਂਜੀ, ਉਹ ਤੇ ਫਿਰ ਯਾਰ ਸਾਡੇ ਵਿੱਚ ਵੀ ਉਹ ਨੇ ਲਾਹਨਤੀ ਜਿਹੜੇ ਕਿਸੇ ਦੀ ਧੀ ਭੈਣ ਵੱਲ ਤੱਕਦੇ ਨੇ, ਤੇ ਕਈ ਉਹ ਬੰਦੇ ਨੇ ਜਿਹੜੀ ਕਿਸੇ ਦੀ ਧੀ ਭੈਣ ਹੁੰਦੀ ਉਹਨੂੰ ਆਂਹਦੇ ਨੇ ਭੈਣ।
ਵੀ ਜਿਵੇਂ ਮੇਰੇ ਘਰ ਇੰਝ ਹੀ ਹੈ, ਭਾਵੇਂ ਕਿਸੇ ਧਰਮ ਦਾ ਭੈਣ।
ਹਾਂਜੀ, ਉਹਨੂੰ ਆਂਹਦੇ ਨੇ ਭੈਣ, ਤੇ ਜਿਹਨੂੰ ਭੈਣ ਆਖ ਲਈ ਉਹਨੂੰ ਬੁਰੀ ਨਿਗਾਹ ਨਾਲ ਨਾ ਦੇਖੀਏ। ਕੋਈ ਭਾਵੇਂ ਕੋਈ ਮੁਸਲਮਾਨਣੀ ਹੈ, ਭਾਵੇਂ ਕੋਈ ਹੈ, ਉਹਨੂੰ ਭੈਣ ਆਖੋ, ਉਹਨੂੰ ਆਖੋ ਹੀ ਭੈਣ।
ਹੂੰ ਬਾਬਾ ਜੀ, ਤੁਹਾਡੇ ਰਿਸ਼ਤੇਦਾਰਾਂ 'ਚ ਮੁਸਲਮਾਨ ਹੋਏ ਨਾ ਜੀ?
ਨਹੀਂ
ਸਾਡੇ ਰਿਸ਼ਤੇਦਾਰਾਂ ਚੋਂ ਮੇਰੇ ਜਿੱਥੇ ਮੈਂ ਮੁੰਡਾ ਵਿਆਹਿਆ ਨਾ, ਉੱਥੇ ਇੱਕ ਹੋਏ ਦੇ ਇੱਕ ਘਰ, ਉਹਦੇ ਮੁੰਡਾ ਉਹਦਾ ਹੋਇਆ ਦਾ। ਅੱਛਾ। ਬਾਕੀ ਠੀਕ ਠਾਕ ਨੇ, ਬਸਦੇ ਨੇ ਆਪਣੇ। ਹਾਂ। ਹੋ ਜਾਂਦੇ ਨੇ ਕਈ, ਇਹ ਨਹੀਂ ਅਸੀਂ ਆਂਹਦੇ, ਸਾਡੇ ਆਪਣੇ ਵਿੱਚ ਬਈ ਬਦਲ ਜਾਂਦੇ ਨੇ ਕਈ। ਗਾਰੇ ਤੋਂ ਸ਼ਹਿਰ ਗਏ, ਕਮ ਕੀਤਾ, ਉੱਥੇ ਯਾਰ ਮੁੰਡੇ ਆਖਿਆ, ਯਾਰ ਇਹ ਹਿੰਦੂ ਹੈ, ਇਹਦੇ ਨਾਲ ਰੋਟੀ ਨਾ ਖਾਓ। ਉਹ ਫਿਰ ਇਸ ਆਪਣੀ ਆ ਨਾ ਯਾਰ, ਮੈਂ ਕਾਰੀਗਰ ਹਾਂ ਤੇ ਹਰ ਕਿੱਸਾ ਕਹਾਣੀ ਤੇ ਮੈਨੂੰ ਇਹ ਇਸ ਤਰ੍ਹਾਂ। ਆਖਦੇ ਵੀ ਨੇ ਭਾਈ, ਐਵੇਂ ਬੰਦਾ।
ਬਾਬਾ ਜੀ, ਮੁੰਡੇ ਸਾਰੇ ਕੰਮ ਕਰਦੇ ਨੇ ਕਿ ਬੇਰੋਜ਼ ਨੇ?
ਇਹ ਸਾਨੂੰ ਇਹ ਜਿਹੜੇ ਬੰਦੇ ਨੇ, ਇਹ ਕਈ ਆਖਦੇ ਨੇ, ਯਾਰ ਬਾਬਾ ਤੁਸੀਂ ਯਾਰ ਕਿਹੜੇ ਮਜ਼ਹਬ 'ਚ ਹੋ? ਇਹ ਪਨਾਹਗੀਰ ਨੇ ਨਾ ਲੋਕ, ਉਧਰੋਂ ਆਏ ਨੇ।
ਅੱਛਾ ਜੀ, ਮੈਂ ਉਧਰੋਂ ਆਏ ਨੇ 47 ਤੋਂ ਪਹਿਲਾਂ?
ਹਾਂਜੀ, ਇਹ ਸਨ 47 ਚ ਆਏ ਨੇ।
ਅੱਛਾ, ਅੱਛਾ।
ਇਹ ਵੀ ਕਈ ਆਖਦੇ ਨੇ ਸਾਨੂੰ, ਅਸੀਂ ਕਿਉਂ ਆਖੀਏ? ਹਾਂ। ਕੋਈ ਕਦੇ ਕਿਸੇ ਦੀ ਆਖਿਆ, ਆਖੀ ਜਾਓ, ਆਪਣੇ ਮੂੰਹ ਨਾਲ ਹੀ ਆਖਣਾ ਜੀ, ਸਾਨੂੰ ਕੀ ਆਖਣਾ? ਮੂੰਹ ਨਾਲ ਕਰੀ ਜਾ।
ਕੋਈ ਧੱਕਾ ਤੇ ਨਹੀਂ ਕੋਈ ਕਰਦਾ ਨਾ?
ਨਾ।
ਮਤਲਬ ਪੈਲੀ ਨੂੰ ਤੰਗ ਕਰਦਾ ਜਾਂ ਗੁਆਂਢੀ ਕੋਈ ਤੰਗ ਕਰਦਾ?
ਨਾ, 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 ਨਾ।
ਅੱਛਾ, ਅੱਛਾ।
ਨਹੀਂ, ਨਹੀਂ।
ਬਾਬਾ ਜੀ, ਮੁੰਡੇ ਬੱਚਿਆਂ ਦੀ ਮੈਂ ਗੱਲ ਕਰਦਾ।
ਜਿਹੜਾ ਧੱਕਾ ਕਰੇਗਾ, ਇਹ ਦਰ ਖੁੱਲ੍ਹਾ, ਇਹ ਵੱਜਾ ਤੇ ਅਗਲਾ ਖੁੱਲ੍ਹਾ, ਅੱਗੇ ਗਾਂਹ ਹੋ ਗਏ ਚਾਰ ਪੈਰ, ਸਾਨੂੰ ਕਿਹੜਾ ਵੇ। ਮੁੰਡੇ ਕਾਰੋਬਾਰ ਆ ਕਰਦੇ ਨੇ, ਕੋਈ ਰੇਹੜੀ ਵਾਹੰਦੇ, ਕੋਈ ਕੋਈ ਕਰਦੇ, ਕੋਈ ਦਿਹਾੜੀ ਕਰਦੇ, ਕੋਈ ਸਬਜ਼ੀ ਵੇਚਦੇ।
ਅੱਗੋਂ ਉਹਨਾਂ ਦੇ ਬੱਚੇ ਵੀ ਹੋਣਗੇ?
ਹਾਂ, ਤੇ ਉਹ ਪੜ੍ਹਦੇ ਨੇ।
ਅੱਛਾ, ਅੱਛਾ। ਗੁਜ਼ਰ ਬਸਰ ਹੋ ਰਿਹਾ ਹੈ?
ਹਾਂ, ਬਸ ਇਸੇ ਤਰ੍ਹਾਂ ਗੁਜ਼ਾਰਾ ਹੀ ਕਰਨੇ ਪਏ।
ਯਾਨੀ ਅਮੀਰ ਨਹੀਂ ਕਿ ਪੂਰੇ?
ਨਹੀਂ, ਨਹੀਂ, ਅਮੀਰ ਛੱਡ ਕੇ ਅਸੀਂ ਆਹਨੇ ਰੱਬ ਸਾਨੂੰ ਰਾਤ ਦੀ ਰਾਤ ਦੇਈ ਜੇ ਤੇ ਦਿਨ ਦੀ ਦਿਨ, ਤੇ ਬਸ ਸ਼ੁਕਰ ਹੈ ਉਹਦਾ ਮਾਲਕ।
ਅੱਛਾ, ਅੱਛਾ, ਅੱਛਾ।
ਹਾਂ।
ਬਾਬਾ, ਘਰ ਆਪਣਾ ਮਕਾਨ ਉਂਝ ਪੱਕੇ ਨੇ ਆਪਣੇ ਕੁੱਲੇ?
ਉਹ ਇਹ ਕੋਈ ਵੀ ਨਹੀਂ ਪੱਕੇ ਕੀਤੇ, ਦੇਖੇ ਦੇ ਨੇ, ਇੱਟਾਂ ਸ਼ਿੱਟਾਂ ਲੱਗੀ ਦੀਆਂ ਤਾਂ ਕੋਈ ਨਹੀਂ, ਕਲਰ ਨਹੀਂ ਖਾਧੀ।
ਅੱਛਾ, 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 ਯਾਨੀ ਉਹ ਮਾੜੀ ਮੋਟੀ ਇੱਟਾਂ ਲਾ ਕੇ ਖੜੇ ਕੀਤੇ ਨੇ?
ਹਾਂ, ਕਲਰ ਹੀ ਹੈ।
ਅੱਛਾ, ਅੱਛਾ।
ਕਲਰ ਹੀ ਲੱਗਾ।
ਪਲਸਤਰ ਵਗੈਰਾ ਨਹੀਂ ਹੋਇਆ ਜੀ?
ਨਹੀਂ, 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 ਕੋਈ ਨਹੀਂ।
ਸਿਰ ਲਕਾਵਾਂ ਜਿਹਨੂੰ ਕੋਈ?
ਹਾਂ, ਹਾਂ, ਸਿਰ
ਕੋਈ ਮੱਝਾਂ ਗਾਵਾਂ ਰੱਖੀਆਂ ਦੁੱਧ ਪੀਣ ਵਾਸਤੇ?
ਕੋਈ ਨਹੀਂ।
ਹਾਂ।
ਕੋਈ ਨਹੀਂ, ਉਹਨਾਂ ਮੁੰਡਿਆਂ ਕੋਲ ਹੈ ਕਿ ਡੰਗਰ, ਮੇਰੇ ਕੋਲ।
ਅੱਛਾ, ਅੱਛਾ।
ਦੋ ਮੁੰਡੇ।
ਬਾਬਾ ਜੀ।
ਉਹ ਵੀ ਦੋ ਮੁੰਡੇ।
ਨਹੀਂ, ਤੁਸੀਂ ਗੱਲ ਕੀਤੀ, ਵੇਖੋ, ਤੁਸੀਂ ਇੱਥੇ ਖਪਣ ਡਏ, ਤੁਹਾਡੀ ਉਮਰ ਵੀ ਮੇਰੇ ਖਿਆਲ 60-65 ਸਾਲ ਹੋਣੀ, 70 ਦੇ ਏੜ ਗੇੜ।
80।
ਅੱਛਾ ਜੀ।
ਹਾਂਜੀ।
ਤੇ ਇਸ ਉਮਰ ਤੇ ਸਾਡਾ ਪਿਓ ਹੋਵੇ ਤੇ ਅਸੀਂ ਤੇ ਨਹੀਂ ਕੰਮ ਕਰਨਾ, ਤੁਸੀਂ ਦੱਸਿਆ ਕਿ ਪੇਟ ਵਾਸਤੇ ਕਰਦੇ।
ਹਾਂਜੀ।
ਅਗਰ ਤੁਹਾਨੂੰ ਤੁਹਾਡੇ ਕੋਲ ਇੱਥੋਂ ਮੁਸਲਮਾਨ ਜਾਂ ਬਾਹਰ ਦੇ ਮੁਲਕਾਂ 'ਚ ਕੋਈ ਤੁਹਾਡੀ ਐਵੇਂ ਦੀ ਮਦਦ ਕਰੇ ਕਿ ਤੁਹਾਨੂੰ ਕੋਈ ਦੁਕਾਨ ਪਾ ਲਓ, ਦੁਕਾਨ ਇੱਥੇ ਅਗਰ ਤੁਸੀਂ ਪਾ ਲੈਂਦੇ ਹੋ ਤੇ, ਹਾਂ। ਮੇਰੀ ਪਹਿਲਾਂ ਗੱਲ ਸੁਣਿਆ ਜੀ, ਪਰਚੂਨ ਦੀ ਦੁਕਾਨ ਪਾ ਲਓ ਕਰਿਆਨੇ ਦੀ।
ਹਾਂਜੀ, ਹਾਂਜੀ।
ਤੁਹਾਡੇ ਕੋਲ, ਕਿਉਂਕਿ ਤੁਹਾਡੇ ਪੰਜ ਸੱਤ ਘਰ ਨੇ ਤੇ ਮੁਸਲਮਾਨ, ਹਿੰਦੂਆਂ ਦੇ ਤੇ ਸਿੱਖਾਂ ਦੇ, ਹਾਂਜੀ। ਉਹਨਾਂ ਤੋਂ ਇਲਾਵਾ ਮੁਸਲਮਾਨ ਵੀ ਲੈਣਗੇ ਸੌਦਾ, ਤੁਹਾਨੂੰ ਦੁਕਾਨ ਕੋਈ ਬਣਾ
ਯਾਰ, ਫੇਰ ਜਦੋਂ ਦੁਕਾਨ ਪਾਈ ਦੀ ਹੈ ਤੇ ਕੋਈ ਲੈ ਹੀ ਲੈਂਦਾ ਹੈ।
ਨਹੀਂ, ਕਈ ਹੁੰਦੇ ਨੇ ਕਿ ਮੁਸਲਮਾਨ ਨਫ਼ਰਤ ਕਰਦੇ ਨੇ।
ਨਹੀਂ ਲੈਂਦਾ।
ਮੈਂ ਹੁਣ ਮੁਸਲਮਾਨ ਹੋਣ ਦੇ ਨਾਤੇ ਭਾਵੇਂ ਕਿਸੇ ਨੂੰ ਬੁਰਾ ਲੱਗੇ,
ਇਹ ਸੁੱਕੇ ਸੌਦੇ ਤੋਂ ਨਹੀਂ ਕਰਦੇ।
ਅੱਛਾ, ਅੱਛਾ, ਲੈ ਲੈਣਗੇ, ਲੈਣਗੇ।
ਹਾਂ, ਸੁੱਕਾ ਸੌਦਾ।
ਅਗਰ ਤੁਹਾਨੂੰ ਕੋਈ ਤੁਹਾਡੀ ਹੈਲਪ ਕਰੇ।
ਯਾਰ, ਕਰੇ ਤੇ
ਦੇਖੋ ਨਾ ਬਜ਼ੁਰਗੋ, ਮੇਰੀ ਗੱਲ ਸੁਣੋ, ਤੁਸੀਂ ਵਡੇਰੇ ਜੇ, ਅਸੀਂ ਤੁਹਾਡਾ ਹਯਾ ਕਰਨੇ ਆ। ਜਿਵੇਂ ਅਸੀਂ ਆਪਣੇ ਮੁਸਲਮਾਨ ਵੱਡਿਆਂ ਦਾ, ਤੁਸੀਂ ਵੀ ਸਾਡੇ ਵਡੇਰੇ ਹੋ। ਅਗਰ ਤੁਸੀਂ ਜਿਵੇਂ ਖਪਦੇ ਹੋ, ਤੁਹਾਨੂੰ ਕੋਈ ਵੇਖ ਲੈਂਦਾ ਜਿਹੜੇ ਬਾਹਰ ਸਾਡੇ ਬਾਹਰ ਦੇ ਮੁਲਕਾਂ ਵਿੱਚ ਓਵਰਸੀਜ਼ ਨੇ, ਹਾਂਜੀ। ਭਾਵੇਂ ਮੁਸਲਮਾਨ, ਭਾਵੇਂ ਹਿੰਦੂ, ਭਾਵੇਂ ਸਿੱਖ, ਕੋਈ ਵੀ ਧਰਮ ਦਾ ਹੋਵੇ, ਕਈ ਨੂੰ ਆਉਂਦੀ ਨਾ ਥੋੜਾ ਕੁ ਤਰਸ ਆ ਜਾਂਦਾ ਕਿ ਯਾਰ ਚਲੋ ਬਾਬਾ ਬਾਹਰ ਖਪਦਾ ਫਿਰਦਾ, ਇਹਨਾਂ ਨੂੰ ਦੁਕਾਨ ਬਣਾ ਕੇ ਤੁਸੀਂ ਬਹਿ ਕੇ ਚਲੋ ਘਰ ਆਪਣੀ ਰੋਜ਼ੀ ਰੋਟੀ ਥੋੜਾ ਜਿਹਾ ਕਰੋ ਜੇ।
دیو۔
کر لو گے تسیں؟
ہاں، کر سکی دا، کر سکی دا۔ ਚਲੋ جی، اوہ اوہ نہ کرے، چلو ہور ای کوئی ماڑا چنگا کم، پیلی دا ای مطلب کوئی ٹھیکے ٹھوکے لے لے۔
کم چل جائے گا تہاڈا گھر۔ اچھا، اچھا، یعنی تسیں کہندے وی میں ایہو کم کرنا، کھپن توں میں کہنا، کھپن توں تہانوں جیہڑا کوئی
اوہ کھپن توں فیر جنا چر اوہ جنا چر ساہ نا، اونا چر تے فیر
کیونکہ باہر تسیں دھپ دے وچ وی آنا اے۔ لتاں کھلیاں رہن گیاں۔
ایہہ میرا، ایہہ جیہڑا گوڈا نا، ایمان دی گل ای، ایہہ نہیں اوہ ہلدا پیا۔ ایہہ تے میں ویکھ لے لگا۔
تیرا بھائی ناں کی؟
عرفان چند۔
عرفان چند؟
عرفان چند۔
تے تہاڈا کی دھرم؟
ہندو ہے جی میں۔
بھائی، تسیں تعارف تھوڑا کرا۔
میں صاحب دیال سنگھ سدھو، سردار۔
سردار۔ بابا جی۔
جی۔
تسیں شروع توں ای ایدھر دے ہو نا؟
ہاں جی۔
آپاں تھوڑی تہاڈے نال گل کراں گے پارٹیشن توں پہلاں والی، ہاں جی۔ ونڈ والی وی تھوڑی کو نال نا۔
ہاں جی۔
فیر آپاں وی گلاں کرنے آں۔ تے جدوں پارٹیشن ہوئی، اودوں تسیں ایتھے ای سو؟
ایتھے۔
کنے بھین بھرا تسیں؟
اسیں ساں جی پنج بھین بھرا۔
اچھا۔
پنج بھرا، پنج بھرا۔ اچھا۔ تے تن بھیناں۔
ناں دس دیو ہاں تھوڑے اوہناں دے۔ اپنے والد وی نال دسیا ناں۔
والد دا ناں منگت رام۔
اچھا۔
وڈے بھائی دا ناں سیوا رام۔
اچھا، اچھا۔
اوہدے چھوٹے دا رام لال۔ میرا سائیں داس۔
اچھا۔
اوہدے چھوٹے دا کشن داس۔ منگا رام۔ پنج بھائی سن۔
پنج بھائی۔
ہاں، تے تن بھیناں۔
اچھا، اچھا۔ تے بابا جی، جدوں ونڈ ہوئی اے، اودوں کوئی تہانوں ہوش ہے کہ بعد چ پیدائش تہاڈی؟
اوئے بعد چ ای، اودوں ایویں ٹردے پھردے ساں، ایویں بچیاں چھوٹے، ہاں۔
ماڑے موٹے۔ اچھا، اچھا۔
ماڑے موٹے۔
تے بابا ਜੀ، جدوں ہوئی اے ونڈ 47 دی، اودوں سارے جیہڑے سکھ ہندو وی اودھر چلے گئے، تے تہاڈا کی کرنا ہویا، تسیں کیوں نہیں سو گئے بھلا؟
ہاں جی۔ ساڈا جی کم ایہہ سی، تے ساڈا پیو سی تے اوہ سی سدھا۔ اوہنے آکھیا، یار کوئی بچے میرے راہ چ مار نہ چھڈے تے میں نہیں جاندا۔ ہور ملٹری وی لین آئی اے۔ اچھا۔ ہر گل، اودھروں ہندوآں دی ملٹری وی لین آئی اے۔ اچھا۔ ساریاں کھیڈاں، پر نہیں گیا نہیں، بیٹھا رہیا اپنے دھرم چ۔
اچھا، نہیں گئے ہیگے؟
نہیں گیا۔
ہن تسیں ایتھے رہ رہے ہو، کی ڈیرے دا ناں جتھے آبادی تہاڈی؟ جتھے گھر اے تہاڈا؟
ایتھے اسیں میاں میر دی بستی۔
بستی میاں میر دا ناں؟
ہاں۔
ایتھے ہور وی گھر ہے نیں کوئی ہندوآں دے؟
ہاں، اوتھے میرے پتر نیں چار۔
اچھا، تہاڈے بچے وی نیں؟
ہاں۔
بچیاں دے کی کی ناں؟
اک دا ناں چمن لال۔ اک دا ناں اشوک کمار۔ اک دا ناں سرفراز۔
اچھا۔
اک دا ناں گلشن چاند۔ اک دا ناں پرسرام۔ دھرم رام۔ ہاں، بچے آ۔
تے اپنی ذات کیہڑی بابا جی تہاڈی؟
ساڈی ذات ہے جی، اسیں میاں مموالیے۔
میاں مموالیے؟
ہاں، میاں مموالیے۔
میاں مموالیے۔
ہاں جی۔
اچھا، ایہہ ذات ہے تہاڈی۔
ہاں جی۔
صحیح، صحیح۔
ਤੇ ਬਾਬਾ ਜੀ, ਜਦੋਂ ਇੱਥੋਂ ਨਹੀਂ ਸੋ ਗਏ, ਉਦੋਂ ਕੋਈ ਰਹਿ ਗਏ ਇੱਥੇ, ਤੇ ਉਦੋਂ ਤਾਂ ਕੋਈ ਜ਼ੁਲਮ ਹੋਇਆ ਤੁਹਾਡੇ ਤੇ ਹੋਇਆ ਉਸ ਟਾਈਮ?
ਨਾ, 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 ਸਾਡੇ ਤੇ ਕੋਈ ਜ਼ੁਲਮ ਨਹੀਂ ਹੋਇਆ। ਅੱਛਾ। ਸਾਡੇ ਤੇ ਮਾੜੀ ਚੰਗੀ, ساڈے جیہڑے بندے سن نا سلہریے، جنہاں دے نال آئے دے سن، اوہناں ساڈی ہیلپ کیتی اے۔ ایویں وی کیوں آکھیے، اسیں کیوں کوڑ ماریے؟ اوہناں بڑی ہیلپ کیتی اے ساڈی۔ ہاں۔
اچھا، اچھا۔ تے بابا جی، ہن تسیں
پہلاں جموں ریاست چ ساڈا پیو رہندا سی، اوتھوں اٹھیا تے سیالکوٹ آ گیا۔ نا ظفروال دے کول پنڈ آ ساڈا۔ اوتھوں اٹھیا تے ایہہ سلہریاں نوں مربعے ایدھر پئے، ایدھر آ گیا۔ ایہنوں پیلی پیندی سی تے ایہدے کاغذ کوئی نہیں سن۔ اچھا۔ کاغذ اودھر چھڈ آیا معاملے توں۔ ہاں۔ کاغذ کول کوئی نہیں۔
زمین اپنی کوئی نہیں؟ گھر اپنے ذاتی؟
گھر ذاتی وی مل مل لئے نیں۔
اچھا، اچھا۔
ہاں۔
مل لئے جگہ ایتھے۔
ہاں۔
بابا جی، گزر بسر ہو رہیا صحیح کہ؟
آ شکر اے مالک دا۔ روٹی دو برکیاں دئی جاندا رب۔
اچھا، تہاڈے ایتھے تسیں دسیا اک تہاڈا گھر ہو، چلو تیرے پتر وی، تہاڈا اک ہی گھر ہو گیا نا۔ ہاں۔ ہور وی ہے نیں ہٹ کے وی کوئی ہندو؟
ہاں، میرا بھرا اے ایتھے۔ دوسرا؟ ہور ایتھے، ہاں۔
کوئی سکھاں دے گھر ہے نیں ایتھے؟
ایتھے سکھاں دے گھر وی ہے نیں۔
اچھا، اچھا۔
ہاں۔ اک ایہہ منڈا بیٹھا دا، اک ایہدے نال اک ہور گھر اے۔
اچھا۔
ہاں۔
اوہ وی سردار نیں؟
اوہ وی سردار نیں۔
اچھا، اچھا۔ تے بابا جی، ایتھے آبادی دے وچ مسلمان وی نیں ہور؟ اوہناں دا رویہ کیویں دا تہاڈے نال؟
چنگے نیں، ماڑے نیں۔
کوئی تنگ تُنگ کردا ہووے یا کوئی؟
نہیں، نہیں، سانوں نہ، نہ۔
کوئی نفرت ہوئی یا؟ تہانوں اوہناں توں ہووے، مسلماناں توں؟
اجے تے بڑے چنگے نیں ساڈے نال، تے گھڑی دا پتہ نہیں۔ میاں بندہ اکھڑن لگے، کی پتہ لگدا؟
کی پتہ لگدا؟
ہاں۔ اجے تے بہت اے بھیناں بھرا طرح رہندے۔